ਤੁਹਾਡਾ ਤੇ ਕਿਹੜਾ ਪਿੰਡ ਤੁਹਾਡਾ ਤੇ ਕੀ ਗੱਲ
ਸ਼ਮਸ਼ੇਰ ਸਿੰਘ ਸ਼ੇਰਾ ਜੀ, ਸਰਪੰਚ ਮੱਲੀਆਂ, ਬਲਾਕ ਗੰਡੀਵਿੰਡ।
ਤੇ ਅੱਜ ਕਿਸ ਮੰਗ ਨੂੰ ਲੈ ਕੇ ਤੁਸੀਂ ਸਾਰੇ ਇਕੱਠੇ ਹੋਏ ਹੋ? ਕੀ ਮੰਗ ਹੈ ਆਪਣੀ?
ਅਸੀਂ ਗੰਡੀਵਿੰਡ ਬਲਾਕ ਦੇ ਜਿੰਨੇ ਵੀ ਸਾਰੇ ਸਰਪੰਚ ਸਾਹਿਬਾਨ ਆ, ਅਸੀਂ ਸਰਕਾਰ ਕੋਲੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ, ਰਮੇਸ਼ ਨੂੰ ਇਹੀ ਮੰਗ ਕਰਦੇ ਹਾਂ ਜੀ, ਸਾਡੇ ਡਾਕਟਰ ਸਾਹਿਬ ਨਾਲ ਸ਼ੁਰੂ ਤੋਂ ਰਿਲੇਸ਼ਨ ਰਹੇ ਨੇ, ਗਾਂਹ ਵੀ ਸਾਰਾ ਹੀ ਸਰਪੰਚ ਗੰਡੀਵਿੰਡ ਬਲਾਕ ਦੇ, ਤਰਨਤਾਰਨ ਬਲਾਕ ਦੇ ਜਿੰਨੇ ਵੀ ਡਾਕਟਰ ਸਾਹਿਬ ਦੇ ਨਾਲ ਨੇ, ਨਾਲ ਰਹੇ ਆ, ਗਾਂਹ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਢਿੱਲੋਂ ਦੇ ਨਾਲ ਆ ਜੀ। ਇਹਨਾਂ ਨੂੰ ਟਿਕਟ ਦਿੱਤੀ ਜਾਵੇ। ਅਸੀਂ 50,000 ਲੀਡ ਤੇ ਸਾਰੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਤਾਵਾਂਗੇ। ਪਹਿਲਾਂ ਵੀ ਡਾਕਟਰ ਸਾਹਿਬ ਦੀ ਸ਼ਰੀਫੀ ਦਾ ਤੁਹਾਨੂੰ ਵੀ ਪਤਾ ਜੀ, ਕੋਈ ਕਿਸੇ ਦੇ ਨਜਾਇਜ਼ ਪਰਚਾ ਨਹੀਂ ਹਲਕੇ 'ਚ, ਕੋਈ ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਕਿੰਨੇ ਕੁ ਸਰਪੰਚ ਆ ਬਲਾਕ ਦੇ?
ਸਾਡੀ ਬਲਾਕ ਦੇ ਮਤਲਬ ਕੋਈ 40-45 ਸਰਪੰਚ ਇਸ ਵੇਲੇ ਮੌਜੂਦ ਨੇ ਜੀ। ਕਈਆਂ ਦਾ ਅੱਜ ਮੌਸਮ ਖਰਾਬ ਹੋਣ ਕਰਕੇ ਕਈਆਂ ਤੋਂ ਪਹੁੰਚਿਆ ਵੀ ਨਹੀਂ ਗਿਆ।
ਠੀਕ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਮੇਰਾ ਪਿੰਡ ਐਮਾ ਕਲਾਂ ਹੈ।
ਹਾਂਜੀ।
ਅੱਜ ਇੱਥੇ ਅਸੀਂ ਸਾਰੇ ਮੇਰੇ ਵੀਰ ਸਰਪੰਚ, ਸਾਰੇ ਸਹਿਬਾਨ, ਜਿੰਨੇ ਵੀ ਨੇੜੇ ਨੇੜੇ ਦੇ ਪਿੰਡਾਂ ਦੇ ਆ, ਮੈਂ ਮਾਫੀ ਮੰਗਦਾ, ਮੈਂ ਸਭ ਦਾ ਨਾਂ ਲਵਾਂ ਤੇ ਇੰਨਾ ਸਮਾਂ ਨਹੀਂ ਸਾਡੇ ਕੋਲ ਹੈਗਾ। ਵੇਖੋ, 40-45 ਬਲਾਕ, ਇੱਕ ਗੰਡੀਵਿੰਡ ਬਲਾਕ 'ਚ ਪਿੰਡ ਨੇ ਤੇ ਮੇਰੇ ਵੀਰ ਸਾਰੇ ਇੱਥੇ ਅੱਜ ਇੱਥੇ ਪਹੁੰਚੇ ਨੇ। ਚਲੋ, ਜਿਵੇਂ ਮੇਰੇ ਵੱਡੇ ਭਰਾ ਨੇ ਦੱਸਿਆ ਅੱਗੇ ਕਿ ਮੌਸਮ ਦੀ ਖਰਾਬੀ ਕਰਕੇ ਕੁਝ ਸਰਪੰਚ ਜਿਹੜੇ ਉਹ ਨਹੀਂ ਆ ਸਕੇ। ਸਾਡੀ ਵੇਖੋ ਅੱਜ ਜਿਹੜੀ ਇੱਥੇ ਇਕੱਤਰ ਹੋਏ ਅਸੀਂ, ਮੀਟਿੰਗ ਸਾਡੀ ਹੋਈ ਆ, ਜਦੋਂ ਸਾਡੇ ਵੀਰ ਸਾਨੂੰ ਸੱਦਿਆ ਸਾਰਿਆਂ ਨੇ, ਅਸੀਂ ਸਾਰੇ ਸਰਪੰਚ ਜਿਹੜੇ ਆ, ਕਿਉਂਕਿ ਇੱਕ ਲੰਮੇ ਸਮੇਂ ਤੋਂ ਅਸੀਂ ਪਾਰਟੀ ਦੇ ਨਾਲ ਚੱਲਦੇ ਰਹੇ, ਫਿਰ ਸਾਨੂੰ ਪਾਰਟੀ ਨੇ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਨੇ ਵੇਖੋ ਸਾਨੂੰ ਮੌਕਾ ਦਿੱਤਾ, ਨਵੇਂ ਚਿਹਰਿਆਂ ਨੂੰ, ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਸਾਨੂੰ। ਮੈਂ ਅੱਗੇ ਵੀ ਅਕਸਰ ਇਹ ਗੱਲ ਕੀਤੀ ਆ ਕਿ ਗੰਡੀਵਿੰਡ ਬਲਾਕ ਦੇ ਵਿੱਚ ਤਕਰੀਬਨ 80% ਜਿਹੜੇ ਉਹ ਨਵੇਂ ਮੁੰਡੇ ਸਰਪੰਚ ਬਣੇ। ਸਾਨੂੰ ਉਹਨਾਂ ਮੌਕਾ ਦਿੱਤਾ, ਵੇਖੋ ਅਸੀਂ ਸਰਪੰਚ ਬਣੇ ਨਾਲ, ਅਸੀਂ ਸ਼ੁਰੂ ਤੋਂ ਪਾਰਟੀ ਦੇ ਨਾਲ ਚੱਲੇ ਤੇ ਅਸੀਂ ਜਦੋਂ ਪਾਰਟੀ ਸਾਨੂੰ ਕਿਤੇ ਵੀ ਸੱਦਦੀ ਆ, ਕਿਸੇ ਵੀ ਪ੍ਰੋਗਰਾਮ ਤੇ ਬੁਲਾਉਂਦੀ, ਅਸੀਂ ਸਾਰੇ ਭੱਜੇ ਆਉਂਦੇ ਆ। ਅੱਜ ਵੀ ਸਾਡੀ ਮੀਟਿੰਗ ਸਾਰੇ ਭਰਾਵਾਂ ਦੀ ਇਸੇ ਸਬੰਧ 'ਚ ਹੋਈ ਵੀ ਆਉਣ ਵਾਲੇ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਤਰਨਤਾਰਨ ਜ਼ਿਲ੍ਹੇ ਵਾਸਤੇ, ਮੈਂ ਸਮਝਦਾ ਵੀ ਉਹ ਸਰਪੰਚਾਂ ਦੇ ਜਿਹੜੀ ਪਹਾੜ ਬਣ ਕੇ ਡਿੱਗੀ, ਉਹ ਅਚਨਚੇਤ ਜਿਹੜੀ ਮੌਤ ਡਾਕਟਰ ਸਾਹਿਬ ਦੀ ਹੋਈ, ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਅਚਨਚੇਤ ਮੌਤ ਹੋਈ, ਉਹਦੇ ਨਾਲ ਸਾਨੂੰ ਤਰਨਤਾਰਨ ਜ਼ਿਲ੍ਹੇ ਨੂੰ ਤੇ ਤਰਨਤਾਰਨ ਹਲਕੇ ਨੂੰ ਬਹੁਤ ਵੱਡਾ ਜਿਹੜਾ ਵਾ ਉਹ ਘਾਟਾ ਪਿਆ। ਡਾਕਟਰ ਸਾਹਿਬ ਇੱਕ ਬੜੀ ਚੰਗੀ ਸ਼ਖਸੀਅਤ ਦੇ ਮਾਲਕ ਸੀਗੇ, ਉਹਨਾਂ ਨੇ ਸਾਨੂੰ ਨਾਲ ਰੱਖਿਆ, ਬੜੇ ਚੰਗੇ ਸੰਸਕਾਰ ਵੀ ਸਾਨੂੰ ਉਹਨਾਂ ਦੱਸੇ, ਇੱਕ ਚੰਗੀ ਸਿਆਸਤ ਸਿਖਾਈ ਸਾਨੂੰ ਉਹਨਾਂ ਨੇ। ਚਲੋ ਕੋਈ ਵੇਖੋ, ਤੁਸੀਂ ਵੇਖੋ, ਤੁਸੀਂ ਵੀ ਸਾਰੇ ਜਿੰਨੀ ਮੀਡੀਆ ਇੱਥੇ ਤੁਸੀਂ ਆਏ ਜੇ, ਤੁਸੀਂ ਵੇਖੋ ਕਿ ਪਿਛਲੇ ਸਮੇਂ ਦੇ ਵਿੱਚ ਕਿਸੇ ਤੇ ਵੀ ਪਰਚਾ ਜਿਹੜਾ ਵਾ ਉਹ ਨਹੀਂ, ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਲੜਾਈ ਝਗੜੇ ਪਿੰਡਾਂ 'ਚ ਬਹੁਤ ਜਿਹੜੇ ਆ ਨਾ ਮਾਤਰ ਰਹਿ ਗਏ ਆ। ਵੇਖੋ, ਅਸੀਂ ਇਸੇ ਸਬੰਧ ਦੇ ਵਿੱਚ ਅੱਜ ਇੱਥੇ ਜਦੋਂ ਅਸੀਂ ਇਕੱਠੇ ਹੋਏ, ਅਸੀਂ ਉਹ ਆਖਿਆ ਕਿ ਸਾਡਾ ਜਿਹੜਾ ਨਾਲ ਡਾਕਟਰ ਸਾਹਿਬ ਦੇ ਨਾਲ ਇੱਕ ਪਰਛਾਵੇਂ ਦੀ ਤਰ੍ਹਾਂ ਵਿਚਰਦਾ ਰਿਹਾ ਉਹਨਾਂ ਦਾ ਬੇਟਾ, ਮੈਂ ਭਣੇਵਾਂ ਨਹੀਂ ਕਹੂੰਗਾ, ਕਿਉਂਕਿ ਵੇਖੋ ਉਹਨਾਂ ਦੀ ਮਦਰ ਦੀ ਛੋਟੀ ਉਮਰ 'ਚ ਡੈਥ ਹੋ ਗਈ ਤੇ ਉਹ ਇੱਥੇ ਡਾਕਟਰ ਸਾਹਿਬ ਕੋਲ ਹੀ ਪਲਿਆ, ਵੱਡਾ ਹੋਇਆ ਤੇ ਉਹਨਾਂ ਦੇ ਇੱਕ ਛੋਟੇ ਬੇਟੇ ਵਾਂਗੂ ਬਣ ਕੇ ਨਾਲ ਉਹਨਾਂ ਦੇ ਰਿਹਾ।
ਤੇ ਅਸੀਂ ਜਦੋਂ ਸਾਰਿਆਂ ਨੇ ਇਕੱਤਰ ਕਰਕੇ ਅਸੀਂ ਵੇਖੋ ਮਰਜ਼ੀ ਤੇ ਪਾਰਟੀ ਦੀ ਆ, ਪਰ ਸਰਪੰਚਾਂ ਦੀ ਇੱਕ ਆਪਣੀ ਰਾਏ ਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਸਾਰੇ ਜਾਣੇ ਜੇ ਪਾਰਟੀ ਜਿਹੜੀ ਆ ਐਡਵੋਕੇਟ ਕੋਮਲਪ੍ਰੀਤ ਨੂੰ ਟਿਕਟ ਨਾਲ ਨਵਾਜਦੀ ਆ, ਅਸੀਂ ਸਾਰੇ ਜਿਹੜੇ ਆਪਣੇ ਇੱਧਰ ਦੇ ਸਰਪੰਚ ਮੇਰੇ ਵੀਰ ਮੇਰੇ ਨਾਲ, ਮੈਂ ਜਿੰਨੇ ਨਾਲ ਲਵਾਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਥੋੜ੍ਹੇ ਆ ਮੇਰੇ ਨਾਲ, ਸਤਿਕਾਰਯੋਗ ਮੇਰੇ ਚਾਚਾ ਜੀ ਸਾਦਾ ਸਿੰਘ ਅੱਗੋਂ ਬਹੁਤ ਸਰਪੰਚ ਆ, ਸ਼ਬਾਜ ਵੀਰ ਖੜਾ ਆ ਇੱਥੇ, ਆਲਮ ਵੀਰ ਆ ਪੰਡੋਰੀ ਰਣ ਸਿੰਘ ਤੋਂ, ਸੋਨੂ ਠਾਠਗੜ੍ਹ ਤੋਂ ਆ, ਮੇਰਾ ਵੀਰ ਵਿਸਕੀ ਆ, ਅਸੀਂ ਸਾਰੇ ਮਿੱਤਰ ਆ। ਤੇ ਅਸੀਂ ਜਿੰਨੇ ਵੀ ਜਾਣੇ ਆ, ਚਲੋ ਅਸੀਂ ਨਾਲ ਇਹਨਾਂ ਦੇ ਚੱਲਾਂਗੇ। ਅਸੀਂ ਬਹੁਤ ਵੱਡੀ ਲੀਡ ਤੇ ਜਿਹੜਾ ਵਾ ਇਹਨਾਂ ਨੂੰ ਪਾਰਟੀ ਦੀ ਝੋਲੀ 'ਚ ਟਿਕਟ ਜਿਹੜੀ ਆ ਉਹ ਜਿਤਾ ਕੇ
ਨਾਮ ਦਾ ਜਿਹੜੇ ਸਰਪੰਚਾਂ ਦੇ ਵਿੱਚ ਇਕੱਠੇ ਹੋਏ, ਕਿਹੜੇ ਨਾਮ ਦਾ ਫੈਸਲਾ ਹੋਇਆ ਕਿ ਅਸੀਂ?
ਇਹੀ ਇਸੇ ਗੱਲ ਤੇ ਜਿਹੜੇ ਅਸੀਂ ਸਾਰੇ ਜਾਣੇ ਵੇਖੋ, ਅਸੀਂ ਡਾਕਟਰ ਸਾਹਿਬ ਦੇ ਨਾਲ ਸੀ, ਡਾਕਟਰ ਸਾਹਿਬ ਦੀ ਸੋਚ ਨਾਲ ਅਸੀਂ ਡਾਕਟਰ ਸਾਹਿਬ ਦੇ ਨਾਲ ਚੱਲੇ, ਡਾਕਟਰ ਸਾਹਿਬ ਦੀ ਸੋਚ ਨਾਲ ਹੀ ਚੱਲਣਾ ਜਿੰਨਾ ਚਿਰ ਸਾਡਾ ਸਿਆਸੀ ਜੀਵਨ ਹੈ। ਜੋ ਸਾਡੇ ਨਾਲ ਬੰਦਾ ਸਾਡੇ ਕੰਮ ਕਰਾਉਂਦਾ ਰਿਹਾ, ਸਾਡੇ ਨਾਲ ਵਿਚਰਦਾ ਰਿਹਾ, ਸਾਡਾ ਵੀਰ ਐਡਵੋਕੇਟ ਕੋਮਲਪ੍ਰੀਤ, ਅਸੀਂ ਤਾਂ ਉਸੇ ਸਬੰਧ 'ਚ ਇਸੇ ਇਕੱਠੇ ਹੋਏ ਆ ਵੀ ਆਪਾਂ ਪਾਰਟੀ ਕੋਲੋਂ ਮੰਗ ਕੀਤੀ ਜਾਵੇ ਕਿ ਜੇ ਪਾਰਟੀ ਆਪਣੇ ਵੀਰ ਨੂੰ ਟਿਕਟ ਦਿੰਦੀ, ਅਸੀਂ ਵੱਡੀ ਲੀਡਰ ਨਾਲ ਜਿਤਾ ਕੇ ਦੇਵਾਂਗੇ।
ਕਿੰਨੇ ਕੁ ਸਰਪੰਚ ਤੁਹਾਡੇ ਨਾਲ?
ਹਾਂਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਵਸਨ ਸਿੰਘ, ਬੁਰਜ 195 ਤੋਂ ਮੈਂ ਸਰਪੰਚ ਆ। ਅੱਜ ਸਾਡੀ ਇੱਥੇ ਮੀਟਿੰਗ ਹੋਈ ਆ ਜਿਹੜੀ ਉਹ ਆਉਣ ਵਾਲੇ ਜਿਹੜੇ ਸਮੇਂ ਦੀ ਰਣਨੀਤੀ ਆ ਉਹਦੇ ਵਾਸਤੇ ਹੋਈ ਆ। ਅਸੀਂ ਬਲਾਕ ਗੰਡੀਵਿੰਡ ਦੇ ਸਰਪੰਚ ਤਕਰੀਬਨ 40 45 ਪੰਚਾਇਤਾਂ ਨੇ, ਜਿਸ ਚੋਂ 30 35 ਸਰਪੰਚ ਅੱਜ ਇੱਥੇ ਇਕੱਠੇ ਹੋਏ ਆ ਔਰ ਅਸੀਂ ਇਹੋ ਮੰਗ ਕਰਦੇ ਹਾਂ ਜਿਹੜੀ ਇਸ ਹਲਕੇ ਦੀ ਟਿਕਟ ਹੈ ਉਹ ਸਾਡੇ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚ ਦਿੱਤੀ ਜਾਵੇ। ਉਹਨਾਂ ਦਾ ਭਣੇਵਾਂ ਆ ਆਪਣੇ ਕੋਮਲਪ੍ਰੀਤ ਸਿੰਘ ਜੀ, ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ।